ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਅਤੇ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਵੱਲੋਂ ਅ, ਪੰਜਾਬ ਵਿੱਚ ਸ਼ੁਰੂ ਕੀਤਾ ਗਿਆ ਯੁੱਧ ਨਸ਼ਿਆਂ ਵਿਰੁੱਧ ਤਹਿਤ ਅ, ਮਾਨਯੋਗ ਡੀਆਈਜੀ ਬਾਰਡਰ ਰੇਂਜ ਸਰਦਾਰ ਸਤਿੰਦਰ ਸਿੰਘ ਅਤੇ ਐਸਐਸਪੀ ਸਾਹਿਬ ਸਰਦਾਰ ਮਨਿੰਦਰ ਸਿੰਘ ਆਈਪੀਐਸ ਅੰਮ੍ਰਿਤਸਰ ਦਿਹਾਤੀ ਦੀਆਂ ਸਖਤ ਹਦਾਇਤਾਂ ਤਹਿਤ ਅ, ਸਪੈਸ਼ਲ ਸੈੱਲ ਦੇ ਸਬ ਇੰਸਪੈਕਟਰ ਗੁਰਬਖਸ਼ ਸਿੰਘ ਵੱਲੋਂ ਕੱਲ ਪਿੰਡ ਜਗਦੇਵ ਖੁਰਦ ਦੀ ਨਹਿਰ ਤੋਂ ਇੱਕ ਨੌਜਵਾਨ ਨੂੰ ਆਈ ਟਵੰਟੀ ਕਾਰ ਸਮੇਤ ਰੋਕਿਆ ਤੇ ਜੋ ਉਹਨੂੰ ਰੋਕਣ ਤੋਂ ਬਾਅਦ ਉਹਦੀ ਤਲਾਸ਼ੀ ਕੀਤੀ। ਤਲਾਸ਼ੀ ਦੌਰਾਨ ਉਹ ਜੋ ਉਹਨੇ ਆਪਣਾ ਨਾਂ ਜਿਹੜਾ ਰਵਿੰਦਰ ਸਿੰਘ ਵਿੱਕੀ ਸਨ of Satnam Singh ਵਾਸੀ ਕੱਕੜ, ਥਾਣਾ ਲੋਪੋਕੇ, ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਦੱਸਿਆ। ਜੋ ਉਹਦੀ ਤਲਾਸ਼ੀ ਦੌਰਾਨ ਇੱਕ ਕਿੱਲੋ ਦੋ ਸੌ ਸਤਾਈ ਗ੍ਰਾਮ ਆਈਸ, ਜਿਹੜਾ ਕਿ ਹੈਰਨ ਤੋਂ ਵੀ ਖਤਰਨਾਕ ਨਸ਼ਾ ਆ, ਇਹਦੇ ਤੋਂ ਉੱਪਰ ਦਾ, ਉਹ ਇੱਕ ਕਿੱਲੋ ਦੋ ਸੌ ਸਤਾਈ ਗ੍ਰਾਮ ਆਈਸ, ਇੱਕ ਗਲੌਕ ਪਿਸਟਲ ਅਤੇ ਇੱਕ ਆਈ ਟਵੰਟੀ ਕਾਰ ਜਿਹੜੀ ਵਿਦਆਊਟ ਨੰਬਰ, ਰੰਗ ਚਿੱਟਾ, ਉਹ ਦੋਸ਼ੀ ਤੋਂ ਬਰਾਮਦ ਕੀਤੀ ਗਈ ਆ। ਦੋਸ਼ੀ ਦੇ ਖਿਲਾਫ ਮੁਕੱਦਮਾ ਨੰਬਰ ਇੱਕ ਸੌ ਸਤੱਤਰ ਅਧੀਨ ਧਾਰਾ ਇੱਕੀ ਸੀ ਐਨਡੀਪੀਐਸ ਐਕਟ, ਪੱਚੀ ਆਰਮ ਐਕਟ ਥਾਣਾ Ajnala ਵਿੱਚ ਦਰਜ ਕਰਕੇ ਦੋਸ਼ੀ ਨੂੰ ਅਰੈਸਟ ਕਰ ਲਿਆ। ਕੋਰਟ 'ਚ ਪੇਸ਼ ਕਰਕੇ ਉਹਦਾ ਰਿਮਾਂਡ ਹਾਸਲ ਕੀਤਾ ਗਿਆ ਜੀ, ਜਿਹੜਾ ਹੁਣ ਦੌਰਾਨੇ ਰਿਮਾਂਡ ਇਹਦਾ ਦੋਸ਼ੀ ਦਾ ਅ, ਜਿਹੜਾ ਹੈਗਾ ਬੈਕਵਰਡ ਤੇ ਫਾਰਵਰਡ ਲਿੰਕ ਜਿਹੜੇ ਚੈੱਕ ਕਰਕੇ ਇਹ ਕਿਵੇਂ ਕਿੱਥੋਂ ਆਈ ਆ, ਕਿੱਥੇ ਜਾਣੀ ਸੀ, ਕੌਣ ਕੌਣ ਇਹਦੇ 'ਚ ਸ਼ਾਮਲ ਆ ਇਸ ਮਾਮਲੇ 'ਚ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸਾਰਾ ਕਲੀਅਰ ਕਰਾਂਗੇ।
ਸਰ, ਪਹਿਲਾਂ
ਤੋਂ ਪਹਿਲਾਂ ਵੀ ਆ ਚੁੱਕੀ?
ਬਿਲਕੁਲ ਜੀ, ਇਹ ਡਰੋਨ ਦੇ ਨਾਲ ਜਿਹੜੀ ਆ ਉਹ ਸਮਗਲ ਕੀਤੀ ਗਈ ਆਈਸ ਸੀਗੀ, ਕਿਉਂਕਿ ਉਹਦੇ ਅੱਧਾ ਅੱਧਾ ਕਿਲੋ ਦੇ ਜਿਹੜੇ ਵੱਖ-ਵੱਖ ਪੈਕਟ ਸੀਗੇ ਔਰ ਜਿਹੜਾ ਗਲੌਕ ਪਿਸਟਲ ਆ, ਇਹ ਵੀ ਜਿਹੜਾ ਵਾ ਪਾਕਿਸਤਾਨ ਤੋਂ ਸਮਗਲ ਕੀਤਾ ਗਿਆ ਤੇ ਜਿਹੜੀ ਹੈ ਇਸੇ ਕਰਕੇ ਅਸੀਂ ਜਿਹੜਾ ਅਦਾਲਤ ਤੋਂ ਇਹਦਾ ਰਿਮਾਂਡ ਹਾਸਲ ਕਰਕੇ ਦੋਸ਼ੀ ਦਾ ਤੇ ਇਹਦੇ ਜਿਹੜਾ ਅਸੀਂ ਅੱਗੇ ਗਾਂਹ ਡੂੰਘਾਈ ਨਾਲ ਪੁੱਛਗਿੱਛ।
ਸਰ, ਪਹਿਲਾਂ ਵੀ ਮਾਮਲਾ ਦਰਜ ਹੈ ਤੇ?
ਅ, ਇਹਦੇ ਤੇ ਇੱਕ ਪਹਿਲਾਂ ਇਹ ਤੇ ਐਫ ਆਈ ਆਰ ਦਰਜ ਆ ਰਵਿੰਦਰ ਸਿੰਘ ਤੇ, ਪਰ ਉਦੋਂ ਨਾਬਾਲਗ ਸੀਗਾ ਤੇ ਉਹ ਨਾਬਾਲਗ ਕਰਕੇ N D P S act ਦੇ ਵਿੱਚ ਇਹਦੀ ਬੇਲ ਹੋ ਗਈ ਸੀ ਤੇ ਹੁਣ ਇਹ ਜਿਹੜਾ ਵਾ ਇਹ ਉੱਨੀ ਸਾਲ ਇਹਦੀ ਉਮਰ ਹੈ ਇਸ ਵਕਤ ਔਰ ਅਸੀਂ ਇਹਦੇ ਕੋਲੋਂ ਇੱਕ ਕਿੱਲੋ ਦੋ ਸੌ ਸਤਾਈ ਗ੍ਰਾਮ ਜਿਹੜੀ ਆਈਸ ਹੈ ਇਹਦੇ ਕੋਲ। ਜਿਹੜਾ ਇਹ ਸਮਗਲਿੰਗ ਹੈ, ਤੁਹਾਨੂੰ ਪਤਾ ਹੈ ਜੀ, ਇਹ ਓਵਰਆਲ ਸਾਰੀ ਦੁਨੀਆ ਦੇ ਵਿੱਚ ਹੀ ਜਾਂਦਾ ਹੈ ਤੇ ਹੋ ਸਕਦਾ ਹੈ ਵੱਡੇ ਸ਼ਹਿਰਾਂ 'ਚ ਅੱਗੇ। ਮੈਂ ਇਸੇ ਕਰਕੇ ਤੁਹਾਨੂੰ ਪਹਿਲਾਂ ਦੱਸ ਚੁੱਕਾ ਵਾਂ ਵੀ ਇਹ ਕਿਵੇਂ, ਕਿੱਥੋਂ, ਕਿਵੇਂ ਆਈ ਆ, ਕਿੰਨੇ ਮੰਗਵਾਈ ਆ ਔਰ ਕਿੱਥੇ ਜਾਣੀ ਸੀ। ਇਹ ਸਾਡੀ ਤਫਤੀਸ਼ ਜਿਹੜੀ ਆ ਅੱਗੇ ਜਾਰੀ ਆ ਤੇ ਜੋ ਵੀ ਇਹਦੇ ਤੋਂ ਅਗਾਂਹ ਕਲੀਅਰ ਹੋਏਗਾ, ਉਹਦੇ ਬਾਰੇ ਤੁਹਾਨੂੰ ਅਗਾਂਹ ਵਿਸਥਾਰ ਨਾਲ ਦੱਸ ਦਿੱਤਾ।
ਮੋਬਾਈਲ ਫੋਨ ਜਿਹੜਾ ਮਿਲਿਆ, ਲੱਗਦਾ ਉਹ ਤੋਂ ਰਾਜ਼ ਖੁੱਲ ਜਾਣਗੇ ਇਸ
ਅ, ਬਿਲਕੁਲ ਜੀ, ਬਿਲਕੁਲ। ਅ, ਉਹ ਜਿਹੜਾ ਮੋਬਾਈਲ ਫੋਨ ਆ, ਉਹ ਵੀ ਅਸੀਂ ਚੈੱਕ ਕਰਾਂਗੇ ਔਰ ਸਾਰਾ ਜਿਹੜਾ ਵਾ ਇਹਨੂੰ ਡੂੰਘਾਈ ਨਾਲ ਅਸੀਂ ਚੈੱਕ ਕਰਾਂਗੇ ਸਰ।
ਪਹਿਲਾਂ ਛੋਟੀ ਏਜ ਦੇ ਵਿੱਚ ਇਹਦਾ
ਪਤਾ ਹੈ ਜੀ, ਬਾਰਡਰ ਏਰੀਏ ਦੇ ਕੁਝ ਪਰਿਵਾਰ ਜਿਹੜੇ ਪੁਰਾਣੇ ਸਮਗਲਰ ਨੇ, ਉਹ ਗਾਂਹ ਦੀ ਗਾਂਹ ਇਹ ਪੀੜ੍ਹੀ ਦਰ ਪੀੜ੍ਹੀ ਆਪਣੇ ਗਾਂਹ ਬੱਚਿਆਂ ਨੂੰ ਵੀ ਅ, ਇਹਦੇ 'ਚ ਜਿਹੜਾ ਅ, ਤੋਰ ਰਹੇ ਨੇ। ਤੇ ਇਹਦੇ ਵਿੱਚ ਅ, ਮੈਨੂੰ ਪਤਾ ਲੱਗਿਆ ਕਿ ਵਰਿੰਦਰ ਰਵਿੰਦਰ ਸਿੰਘ ਵਿੱਕੀ ਜਿਹੜਾ ਅਸੀਂ ਅਰੈਸਟ ਕੀਤਾ, ਇਹਦਾ ਚਾਚਾ ਆ ਵਿਕਰਮਜੀਤ ਸਿੰਘ ਕੱਕੜ ਤੋਂ, ਉਹ ਆਲਰੇਡੀ ਪਹਿਲਾਂ ਹੀ ਜਿਹੜਾ ਵਾ ਹੈਰੋਇਨ ਦੇ ਕੇਸ ਦੇ ਵਿੱਚ ਜੇਲ੍ਹ ਦੇ ਵਿੱਚ ਹੈ। ਤੇ ਤੁਹਾਨੂੰ ਪਤਾ ਜਦੋਂ ਗਲਤ ਕੰਮ ਕਰਨ ਵਾਲਾ ਇੱਕ ਬੰਦਾ ਦੂਜੇ ਤੋਂ ਦੂਜੇ ਤੇ ਗੱਲ ਜਿਹੜੀ ਆ ਇਹ ਜਾਂਦੀ ਹੈ, ਪਰ ਅਸੀਂ ਇਹਨੂੰ ਜਿਹੜਾ ਵਾ ਸਾਡੀ ਟੀਮ ਨੇ ਜਿਹੜਾ ਇਹਨੂੰ ਫੜ ਕੇ ਬਹੁਤ ਵਧੀਆ ਸਫਲਤਾ ਹਾਸਲ ਹੋਈ ਆ ਅੰਮ੍ਰਿਤਸਰ ਦਿਹਾਤੀ ਪੁਲਿਸ ਨੂੰ, ਔਰ ਅੰਮ੍ਰਿਤਸਰ ਦਿਹਾਤੀ ਪੁਲਿਸ ਨਸ਼ਿਆਂ ਖਿਲਾਫ ਇਸੇ ਤਰੀਕੇ ਨਾਲ ਹੀ ਸਖਤੀ ਨਾਲ ਕਾਰਵਾਈ ਕਰਦੀ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।